ਵਿੱਚ ਨਹੀਂ ਹੈਗਾ। ਇਹ ਨਿਰੰਕਾਰ ਹੈ, ਇਹਨੂੰ ਕਹਿੰਦੇ ਨਿਰੰਕਾਰ, ਜਿਹਦਾ ਕੋਈ ਵੀ ਆਕਾਰ ਨਹੀਂ ਹੈਗਾ, ਪਰ ਹੈਗਾ ਵੀ ਉਹ ਸਾਡੇ ਸਾਹਮਣੇ ਵੇ। ਤੇ ਜਦੋਂ ਉਹਦੇ ਨਾਲ ਅਸੀਂ ਪਿਆਰ ਕਰਾਂਗੇ ਨਾ, ਫਿਰ ਸਾਨੂੰ ਸੋਝੀ ਆਏਗੀ। ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ, ਕਿਉਂਕਿ ਕੋਈ ਕਾਮਨਾ ਰੱਖ ਕੇ ਉਹਨੂੰ ਯਾਦ ਨਹੀਂ ਕਰਨਾ ਨਾ, ਔਰ ਹੈ ਸਾਹਮਣੇ ਵੇ। ਗੁਰਮੁਖ ਪਿਆਰਿਓ, ਅਦਬ ਤੇ ਸਤਕਾਰ ਸਾਹਿਬ ਗੁਰੂ ਜੀ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ। waheguru ਜੀ ਕਾ khalsa, waheguru ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅੱਜ ਅਸੀਂ ਵਿਚਾਰ ਕਰਨੀ ਹੈ ਉਸ ਅਕਾਲ ਪੁਰਖ ਬਾਰੇ, ਉਸ ਨਿਰੰਕਾਰ ਬਾਰੇ ਜਿਹਦਾ ਕੋਈ ਆਕਾਰ ਨਹੀਂ ਹੈ। ਨਿਰੰਕਾਰ ਆਕਾਰ ਹੈ ਆਪੇ, ਉਹਦਾ ਕੋਈ ਆਕਾਰ ਨਹੀਂ ਹੈ, ਪਰ ਉਹ ਕਹਿੰਦਾ ਆਪੇ ਹੀ ਉਹ ਆਕਾਰ ਵਿੱਚ ਵੀ ਹੈ। ਇੱਕ ਸਾਕਾਰ ਹੋ ਗਿਆ ਤੇ ਇੱਕ ਨਿਰੰਕਾਰ ਹੋ ਗਿਆ। ਨਿਰੰਕਾਰ ਜਿਹਦਾ ਕੋਈ ਆਕਾਰ ਨਹੀਂ ਹੈ ਤੇ ਆਕਾਰ ਵਿੱਚ ਉਹ ਸਾਨੂੰ ਚਲਾ ਰਿਹਾ ਹੈ। ਚੁਰਾਸੀ ਲੱਖ ਜੂਨਾਂ ਦਾ ਮਨੁੱਖੀ ਜਾਮਾ ਸਾਨੂੰ ਮਿਲਿਆ ਹੈ ਬੜੇ ਹੀ ਯੁੱਗਾਂ ਬਾਅਦ, ਕਈ ਜਨਮ ਕਈ ਜਨਮਾਂ ਬਾਅਦ ਸਾਨੂੰ ਮਨੁੱਖੀ ਜਾਮਾ ਮਿਲਿਆ ਹੈ। ਤੇ ਉਹ ਉਹਦੇ ਵਿੱਚ ਆਪ ਹੀ ਉਹ ਮਾਲਕ ਆਪ ਹੀ ਅੰਦਰ ਲੁੱਕ ਕੇ ਬੈਠ ਗਿਆ ਤੇ ਸਾਨੂੰ ਉਹ ਖੇਲ ਬਣਾ ਕੇ ਕਹਿੰਦਾ ਕਿ ਮੈਨੂੰ ਹੁਣ ਲੱਭੋ ਕਿ ਮੈਂ ਕਿੱਥੇ ਹਾਂ। ਇੱਕ ਤੇ ਹੋ ਗਿਆ ਨਾ ਨਿਰੰਕਾਰ ਜਿਹਦਾ ਕੋਈ ਆਕਾਰ ਨਹੀਂ ਹੈ, ਤੇ ਉਹਨੇ ਖੇਲ ਬਣਾਇਆ, ਮੇਰੇ ਪ੍ਰਭ ਸਾਚੇ ਇੱਕ ਖੇਲ ਰਚਾਇਆ। ਜਿਸ ਤਰ੍ਹਾਂ ਦ੍ਰਿਸ਼ਟਮਾਨ 'ਚ ਅਸੀਂ ਲੁਕਣ ਮੀਟੀ ਖੇਲਦੇ ਹਾਂ, ਉਸ ਤਰ੍ਹਾਂ ਹੀ ਮਾਲਕ ਨੇ, ਸਾਡੇ ਪਿਤਾ ਨੇ ਇਹ ਖੇਲ ਰਚਾਇਆ ਹੈ। ਤੇ ਖੇਲ ਵਿੱਚ ਉਹਨੇ ਕੀ ਨਿਯਮ ਬਣਾਏ ਕਿ ਤੈਨੂੰ ਉਸ ਲੋਕ ਵਿੱਚ ਭੇਜ ਰਹੇ ਹਾਂ, ਮਾਤ ਲੋਕ ਵਿੱਚ, ਤੇ ਜਦੋਂ ਤੂੰ ਮਾਤ ਲੋਕ ਵਿੱਚ ਜਾਏਗਾ ਤੇ ਤੈਨੂੰ ਆਪਣਾ ਨਿਜ ਘਰ ਭੁੱਲ ਜਾਏਗਾ, ਤੇ ਜਦੋਂ ਤੂੰ ਵਾਪਸ ਆਏਗਾ ਮੇਰੇ ਕੋਲ, ਤੂੰ ਸਮਝ ਖੇਲ ਜਿੱਤ ਜਾਏਗਾ। ਤੇ ਖੇਲ ਜਿੱਤੇਗਾ ਤਦ ਹੀ ਜਦੋਂ ਮੈਨੂੰ ਜੋ ਤੈਨੂੰ ਸਵਾਸ ਅਸੀਂ ਦੇਣ ਲੱਗੇ ਹਾਂ, ਗਿਣ ਘਾਲੇ ਸਭ ਦਿਵਸ ਸਾਸ, ਨਾ ਬੜ੍ਹਨ ਘਟਨ ਤਿਲ ਸਾਰ। ਹੁਣ ਲੱਭਣਾ ਹੈ ਸਵਾਸ ਜੋ ਮਿਲੇ ਹਨ, ਜੋ ਧਨ ਸਵਾਸਾਂ ਰੂਪੀ ਸਾਨੂੰ ਮਿਲਿਆ ਹੈ ਉਹਨਾਂ ਸਵਾਸਾਂ ਦੇ ਵਿੱਚ, ਤੇ ਉਹ ਸਵਾਸ ਜੋ ਮਿਲੇ ਹਨ ਗਿਣਤੀ ਦੇ ਮਿਲੇ ਹਨ, ਤੇ ਉਹ ਸਵਾਸ ਖਰਚ ਹੋਈ ਜਾ ਰਹੇ ਨੇ।
ਉਹ ਸਵਾਸ ਜਿਹੜੇ ਹੈ, ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਵ ਘਟੇ ਤਨ ਛੀਜੇ। ਕਾਲ ਅਹੇਰੀ ਫਿਰੇ ਬਦਿਕ ਜਿਉ, ਕਹੋ ਕਵਨ ਬਿਧ ਕੀਜੇ। ਹੁਣ ਕਾਲ ਦਾ ਇੱਥੇ ਨਾਮ ਆ ਗਿਆ। ਹੁਣ ਮਾਲਕ ਨੇ ਜੋ ਖੇਲ ਬਣਾਇਆ ਸੀਗਾ, ਤੇ ਇੱਕ ਤੇ ਸਾਨੂੰ ਖੇਲ ਖੇਲਣ ਲਈ ਭੇਜਤਾ ਕਿ ਤੂੰ ਮਾਤ ਲੋਕ ਵਿੱਚ ਜਾਣਾ ਹੈ ਤੇ ਮੈਨੂੰ ਯਾਦ ਕਰਦੇ ਕਰਦੇ ਮੈਨੂੰ ਤੂੰ ਲੱਭ ਕੇ ਘਰ ਵਾਪਸ ਆਣਾ ਹੈ। ਇਹ ਤੈਨੂੰ ਸਵਾਸਾਂ ਰੂਪੀ ਧਨ ਦੇਣ ਲੱਗੇ ਹਾਂ। ਤੇ ਉਧਰੋਂ ਕਾਲ ਨੂੰ ਹੁਕਮ ਕਰਦਾ ਕਿ ਇਹ ਮਨ ਬੱਚੇ ਨੂੰ ਭੇਜ ਰਹੇ ਆ ਤੇਰੇ ਦੇਸ਼। ਤੇ ਉਹ ਜੋ ਮਾਤ ਲੋਕ ਹੈ ਨਾ waheguru ਜੀ, ਉਹ ਮਾਤ ਲੋਕ ਸਭ ਜੋ ਹੈ ਨਾ, ਜੋ ਦ੍ਰਿਸ਼ਟਮਾਨ ਜੋ ਅਸੀਂ ਦੇਖਦੇ ਹਾਂ, ਖੰਡ ਪਤਾਲ ਦੀਪ ਸਭ ਲੋਆ, ਕਾਲੇ ਵਸ ਆਪ ਪ੍ਰਭ ਕੀਆ, ਕਾਲੇ ਵਸ ਆਪ ਪ੍ਰਭ ਕੀਆ। ਮਾਲਕ ਨੇ ਸਭ ਕਾਲ ਨੂੰ ਸੌਂਪ ਕੇ ਕਹਤਾ, ਇਹ ਬੱਚਾ ਤੇਰੇ ਦੇਸ਼ ਵਿੱਚ ਖੇਲਣ ਆ ਰਿਹਾ ਹੈ, ਹੁਣ ਤੂੰ ਇਹਨੂੰ ਉਲਝਾਣਾ ਹੈ ਕਿ ਇਹਦਾ ਧਿਆਨ ਇਹ ਮੇਰੇ ਵੱਲ ਜਾਂਦਾ ਹੈ, ਇਹਦਾ ਪਿਤਾ ਨਾਲ ਪਿਆਰ ਪੈਂਦਾ ਹੈ ਜਾਂ ਦ੍ਰਿਸ਼ਟਮਾਨ ਪਦਾਰਥਾਂ ਨਾਲ ਪਿਆਰ ਪੈਂਦਾ ਹੈ। ਤੇ ਇਸ ਤਰ੍ਹਾਂ ਹੀ ਤੂੰ ਇਹਨੂੰ ਰੋਕਣਾ ਹੈ। ਕਾਲ ਨੇ ਹੁਣ ਸਾਨੂੰ ਇਸ ਬੰਦੀਖਾਨੇ ਵਿੱਚ ਬੰਦ ਕੀਤਾ ਹੈ। ਇਹ ਜੋ ਹੈ ਜਿਹਨੂੰ ਅਗਨ ਸਾਗਰ ਕਹਿੰਦੇ ਨਾ, ਅਗਨ ਸਾਗਰ ਬੁੱਢਤ ਸੰਸਾਰਾ, ਇਹ ਇਸ ਅਗਨ ਸਾਗਰ ਵਿੱਚ ਕਾਲ ਨੇ ਸਾਨੂੰ ਬੰਦ ਕਰਤਾ ਹੈ। ਇਹਨੂੰ ਬੰਦੀਖਾਨਾ ਕਹਿੰਦੇ ਆ। ਮਨ ਨੂੰ ਇਸ ਬੰਦੀਖਾਨੇ ਵਿੱਚ ਬੰਦ ਕਰਤਾ ਹੈ। ਤੇ ਬੰਦ ਕੀਤਾ ਹੈ ਤੇ ਉਹ ਜੋ ਦ੍ਰਿਸ਼ਟਮਾਨ ਪਦਾਰਥ ਨੇ ਉਹਦੇ ਵਿੱਚ ਖਿਲੌਣੇ ਜਿਸ ਤਰ੍ਹਾਂ ਬੱਚੇ ਨੂੰ ਦਿੰਦੇ ਹਨ ਤੇ ਉਹ ਮਾਤਾ ਪਿਤਾ ਨੂੰ ਭੁੱਲ ਜਾਂਦਾ ਹੈ, ਉਹ ਖਿਲੌਣਿਆਂ ਵਿੱਚ ਹੀ ਉਹਦਾ ਧਿਆਨ ਲੱਗ ਜਾਂਦਾ ਹੈ। ਤੇ ਇਸੇ ਤਰ੍ਹਾਂ ਹੀ ਅਸੀਂ ਸਾਡੇ ਜੋ ਸਵਾਸ ਸਾਨੂੰ ਮਾਲਕ ਨੇ ਦਿੱਤੇ ਨੇ ਨਾ, ਜਦੋਂ ਤੂੰ ਕਾਲ ਦੇ ਦੇਸ਼ ਵਿੱਚ ਜਾਏਗਾ ਨਾ, ਮੇਰਾ ਇੱਧਰ ਦਾ ਭੁੱਲ ਜਾਏਗਾ, ਤੇ ਜਦੋਂ ਤੂੰ ਇੱਧਰੋਂ ਜਾਏਗਾ ਤੇ ਉੱਧਰ ਦਾ ਭੁੱਲ ਜਾਏਗਾ। ਤੇ ਹੁਣ ਜਿਸ ਤਰ੍ਹਾਂ ਮਾਲਕ ਕੋਲ ਸਾਨੂੰ ਰੋਜ਼ ਦੇ ਰੋਜ਼ ਅਸੀਂ ਮਾਲਕ ਨੂੰ ਮਿਲਦੇ ਹਾਂ, ਉੱਥੇ ਜਾਂਦੇ ਹਾਂ, ਪਰ ਸੁੱਤੇ ਹੀ ਜਾਂਦੇ ਹਾਂ। ਉਹ ਜੋ ਜਾਂਦੇ ਵੀ ਹੈ ਨਾ, ਉਹ ਮਾਲਕ ਸਾਡੇ ਤੇ ਆਪ ਕਿਰਪਾ ਕਰਦਾ ਹੈ। ਚੰਦ ਤੇ ਸੂਰਜ ਦੋਨੋਂ ਸਮ ਕਰਕੇ ਜੋ ਜਿੰਦਰਾ ਲਗਾਇਆ ਹੈ, ਕਹਿੰਦੇ ਖੱਟ ਨੇਮ ਕਰ ਕੋਠਰੀ ਬਾਂਧੀ, ਬਸਤ ਅਨੂਪ ਵਿੱਚ ਪਾਈ, ਕੁੰਜੀ ਕੁਲਫ ਪ੍ਰਾਣ, ਪ੍ਰਾਣ ਦਾ ਕਹਿੰਦੇ ਜਿੰਦਰਾ ਲੱਗਿਆ ਹੋਇਆ। ਕੁੰਜੀ ਕੁਲਫ ਪ੍ਰਾਣ ਕਰ ਰਾਖੇ, ਕਰਤੇ ਬਾਰ ਨ ਲਾਏ।
ਤੇ ਉਹ ਪ੍ਰਾਣਾਂ ਦੀ ਜੋ ਚਾਬੀ ਲਗਾਤੀ ਹੈ ਨਾ, ਤਾਂ ਕਿ ਤੇਰਾ ਧਨ ਜਿਹੜਾ ਹੈ ਇਹ ਪੰਜ ਨਾ ਲੁੱਟ ਸਕਣ। ਤੇ ਉਹ ਕਹਿੰਦੇ ਜੋ ਸਾਡੇ ਚੰਦ ਸੂਰਜ ਦੋਨੋਂ ਸਮ ਕਰਕੇ ਫਿਰ ਉਹ ਕਾਲ ਨੂੰ ਹੁਕਮ ਕਰਦਾ ਹੈ, ਕਾਲ ਜੁਗਤੀ ਵਰਤ ਕੇ, ਕਿਉਂਕਿ ਕਾਲ ਜੋ ਹੈ ਉਹ ਮਾਲਕ ਦੇ ਹੁਕਮ ਵਿੱਚ ਹੈ। ਕਾਲ ਜੋ ਹੈ ਉਹ ਮਾਲਕ ਦੇ ਹੁਕਮ ਵਿੱਚ ਹੈ। ਤੇ ਮਨ ਜਿਹੜਾ ਹੈ ਇਸ ਦੇਸ਼ ਵਿੱਚ ਆ ਕੇ, ਕਾਲ ਦੇ ਦੇਸ਼ ਵਿੱਚ ਆ ਕੇ, ਬਗਾਨੇ ਦੇਸ਼ ਵਿੱਚ, ਜਿਸ ਤਰ੍ਹਾਂ ਅਸੀਂ ਕੋਈ ਯਾਤਰਾ ਤੇ ਜਾਂਦੇ ਹਾਂ ਨਾ, ਰਸਤੇ 'ਚ ਜਾਂਦੇ ਹਾਂ, ਕੋਈ ਸਫ਼ਰ ਕਰਦੇ ਆ, ਤੇ ਉਹਨੂੰ ਕਹਿੰਦੇ ਨੇ ਬਟਾਊ ਰਾਹਗੀਰ, ਤੇ ਉਹਨੂੰ ਕਹਿੰਦੇ ਬਟਾਊ ਸਿਓ ਜੋ ਲਾਵੇ ਨੇਹ, ਤਾ ਕੋ ਹਾਥ ਨਾ ਆਵੇ ਕੇਹ। ਤੇ ਅਸੀਂ ਵੀ ਇਸ ਰਸਤੇ ਵਿੱਚ ਜੋ ਚੱਲੇ ਆ ਨਾ, ਤੇ ਇਹ ਅਸੀਂ ਧਰਮਸ਼ਾਲਾ ਵਿੱਚ ਰੁਕੇ ਹੋਏ ਆ ਕੁਛ ਦੇਰ ਲਈ, ਕੁਛ ਸਮਾਂ ਸਾਨੂੰ ਮਿਲਿਆ ਹੈ। ਤੇ ਜਿਸ ਤਰ੍ਹਾਂ ਇੱਕ ਰਾਹਗੀਰ ਜਾਂਦਾ ਹੈ ਤੇ ਉਹਦੇ ਨਾਲ ਕਿਸੇ ਮੁਸਾਫਿਰ ਨਾਲ ਪਿਆਰ ਪੈ ਜਾਂਦਾ ਹੈ, ਤੇ ਉਹ ਜਦੋਂ ਉਸ ਮੁਸਾਫਿਰ ਦੀ ਮੰਜ਼ਿਲ ਆਉਂਦੀ ਹੈ ਤੇ ਉਹ ਉਤਰ ਜਾਂਦਾ ਹੈ, ਉਹਦਾ ਸਾਥ ਓਨਾ ਕੁ ਹੁੰਦਾ ਹੈ। ਹੁਣ ਸਾਡਾ ਵੀ ਵਕਤੀ ਤੌਰ ਤੇ ਕੁਝ ਸਮੇਂ ਲਈ ਇੱਥੇ ਅਸੀਂ ਆਉਂਦੇ ਹਾਂ, ਪਰ ਅਸੀਂ ਇੱਥੇ ਉਹਦੇ ਨਾਲ ਜਿਸ ਤਰ੍ਹਾਂ ਇੱਕ ਮੁਸਾਫਿਰ ਨਾਲ ਕਹਿੰਦੇ ਨੇ ਬੜਾ ਉਹਦੇ ਨਾਲ ਮਨ ਲੱਗ ਗਿਆ, ਪਰ ਕਹਿੰਦੇ ਮਿਲਦਾ ਕੁਛ ਵੀ ਨਹੀਂ ਉੱਥੋਂ ਦੀ। ਬਟਾਊ ਸਿਓ ਜੋ ਲਾਵੇ ਨੇਹੁ, ਤਾ ਕੋ ਹਾਥ ਨਾ ਆਵੇ ਕੇਹ। ਤੇ ਮਾਲਕ ਨਾਲ ਪ੍ਰੀਤ ਪਾਣੀ ਸੀਗੀ, ਇਸ ਕਾਲ ਦੇ ਦੇਸ਼ ਵਿੱਚ ਆ ਕੇ ਮਾਲਕ ਨਾਲ ਪ੍ਰੀਤ ਪਾਣੀ ਸੀਗੀ। ਤੇ ਪ੍ਰੀਤ ਕਿਹੜੀ ਪਾਣੀ ਸੀ? ਨਿਸ਼ਕਾਮ, ਕਿਸੇ ਵੀ ਚੀਜ਼ ਦੀ ਵਾਸ਼ਨਾ ਤੋਂ ਰਹਿਤ ਹੋ ਕੇ ਸਾਨੂੰ ਉਸ ਮਾਲਕ ਨਾਲ ਪਿਆਰ ਪਾਣਾ ਸੀ। ਦ੍ਰਿਸ਼ਟਮਾਨ ਪਦਾਰਥ ਲਈ ਨਹੀਂ, ਮਾਲਕ ਨੂੰ ਮਿਲਣਾ ਹੈ ਤੇ ਸਾਨੂੰ ਇਹ ਜੋ ਦ੍ਰਿਸ਼ਟਮਾਨ ਪਦਾਰਥਾਂ ਦੀ ਜਿਹੜੀ ਹੈ ਖਵਾਇਸ਼ ਨੂੰ ਬੰਦਿਸ਼ ਲਗਾਣੀ ਪਏਗੀ। ਅਗਰ ਅਸੀਂ ਕੋਈ ਸੇਵਾ ਕੀਤੀ ਮਾਲਕ ਦੀ, ਜਾਂ ਅਸੀਂ ਘਰ ਵਿੱਚ ਅਖੰਡ ਪਾਠ ਰਖਵਾਇਆ, ਸੁਖਮਨੀ ਸਾਹਿਬ ਕਰਵਾਇਆ, ਕੋਈ ਵੀ ਪੂਜਾ ਪ੍ਰਤਿਸ਼ਠਾ ਕਰਵਾਈ, ਤੇ ਜੇ ਕਾਮਨਾ ਰੱਖ ਕੇ ਅਸੀਂ ਉਹ ਕੀਤਾ ਤੇ ਸਾਨੂੰ ਉਹਦਾ ਕੋਈ ਵੀ ਲਾਭ ਨਹੀਂ ਹੋਏਗਾ। ਮਾਲਕ ਉਸ ਤੇ ਨਹੀਂ ਰਿੱਝਦਾ। ਮਾਲਕ ਕਿਹਨੂੰ ਵਰਦਾ ਹੈ? ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਤੇ ਕਾਮਨਾ ਤੋਂ ਰਹਿਤ ਹੋ ਕੇ ਉਸ ਮਾਲਕ ਨੂੰ ਮਿਲਣਾ ਹੈ। ਅਗਰ ਜੇ ਕਾਮਨਾ ਕਾਮਨਾ ਤੇ ਮਾਲਕ ਨੂੰ ਮਿਲਣ ਦੀ ਵੀ ਨਹੀਂ ਹੋਣੀ ਚਾਹੀਦੀ, ਕਿਉਂਕਿ ਸਾਡੇ ਆਪਣੇ ਹੱਥ ਵਸ ਕੁਛ ਨਹੀਂ ਹੈ।
ਅਸੀਂ ਤੇ ਅਗਰ ਮਾਲਕ ਅੱਗੇ ਬੇਨਤੀ ਕਰਨੀ ਹੈ, ਕਰ ਮਿੰਨਤ ਕਰ ਜੋਦੜੀ ਮੈਂ ਪ੍ਰਭ ਮਿਲਨੇ ਕਾ ਚਾਓ। ਤੇ ਅਸੀਂ ਮਿਲਣਾ ਹੈ ਉਹਨੂੰ, ਕਿਹਨੂੰ? ਜੋਦੜੀ ਕਰਨੀ, ਉਹ ਜਿਹੜਾ ਆਕਾਰ ਵਿੱਚ ਨਹੀਂ ਹੈਗਾ। ਇਹ ਹੈ ਨਿਰੰਕਾਰ, ਇਹ ਇੱਕ, ਇਹ ਆਕਾਰ ਵਿੱਚ ਨਹੀਂ ਹੈਗਾ, ਦ੍ਰਿਸ਼ਟਮਾਨ ਵਿੱਚ ਨਹੀਂ ਹੈਗਾ, ਇਹ ਨਿਰੰਕਾਰ ਹੈ। ਇਹਨੂੰ ਕਹਿੰਦੇ ਨਿਰੰਕਾਰ, ਜਿਹਦਾ ਕੋਈ ਵੀ ਆਕਾਰ ਨਹੀਂ ਹੈਗਾ, ਪਰ ਹੈਗਾ ਵੀ ਉਹ ਸਾਡੇ ਸਾਹਮਣੇ ਵੇ। ਤੇ ਜਦੋਂ ਉਹਦੇ ਨਾਲ ਅਸੀਂ ਪਿਆਰ ਕਰਾਂਗੇ ਨਾ, ਫਿਰ ਸਾਨੂੰ ਸੋਝੀ ਆਏਗੀ। ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ, ਕਿਉਂਕਿ ਕੋਈ ਕਾਮਨਾ ਰੱਖ ਕੇ ਉਹਨੂੰ ਯਾਦ ਨਹੀਂ ਕਰਨਾ ਨਾ, ਔਰ ਹੈ ਸਾਹਮਣੇ ਵੇ। ਗੁਰਬਾਣੀ ਗੁਰੂ ਸਾਨੂੰ ਸਮਝਾ ਰਹੇ ਹਨ, ਅੱਖਾਂ ਵਿੱਚ ਸਮਝਾ ਰਹੇ ਹਨ ਸਾਨੂੰ। ਕਹਿੰਦੇ ਪੁਰਖ ਮੇ ਨਾਰ, ਨਾਰ ਮੇ ਪੁਰਖਾ, ਬੂਝੋ ਬ੍ਰਹਮ ਗਿਆਨੀ। ਪੁਰਖ ਕਿਹਨੂੰ ਕਹਿੰਦਾ? ਉਸ ਮਾਲਕ ਨੂੰ। ਪੁਰਖ ਮੇ ਨਾਰ, ਨਾਰ ਮੇ ਪੁਰਖਾ। ਪੁਰਖ ਹੋ ਗਿਆ ਮਾਲਕ ਅਦ੍ਰਿਸ਼ਟ, ਤੇ ਨਾਰੀਆਂ ਹੋ ਗਈਆਂ ਅਸੀਂ ਚੁਰਾਸੀ ਲੱਖ ਜੂਨ ਜੋ ਹੈ, ਇਹ ਉਹਦੀਆਂ ਨਾਰੀਆਂ ਵਾ। ਆਕਾਰ ਵਿੱਚ ਕੋਈ ਇਸਤਰੀ ਬਣਾਤਾ, ਕਿਸੇ ਨੂੰ ਪੁਰਸ਼ ਬਣਾਤਾ, ਕਿਸੇ ਨੂੰ ਬੱਚਾ ਬਣਾਤਾ, ਤੇ ਉਹ ਆਕਾਰ ਵਿੱਚ ਮੇਲ ਫੀਮੇਲ, ਪੁਰਖ ਇੱਕ ਹੈ ਤੇ ਨਾਰੀਆਂ ਅਸੀਂ ਚੁਰਾਸੀ ਲੱਖ ਜੂਨਾਂ ਉਹਦੀਆਂ ਨਾਰੀਆਂ ਵਾ। ਤੇ ਹੁਣ ਅਸੀਂ ਕਿੱਥੇ ਵਾ? ਇਹਨੂੰ ਸਮਝਣ ਲਈ ਸਾਨੂੰ ਫਿਰ simran ਅਭਿਆਸ ਕਰਨਾ ਪਏਗਾ। ਅੱਗੇ ਦੱਸ ਰਹੇ ਧੁਨ ਮੇ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਹੁਣ ਇੱਥੇ ਕਹਿੰਦੇ ਧੁਨ ਮੇ ਧਿਆਨ, ਧੁਨ ਕਿਹਨੂੰ ਕਹਿੰਦੇ ਨੇ? ਆਵਾਜ਼ ਨੂੰ। ਆਪਣੀ ਹੀ ਆਵਾਜ਼ ਵਿੱਚ ਅਸੀਂ ਧਿਆਨ ਰੱਖਣਾ ਹੈ। ਤੇ ਜੋ ਗੁਰੂ ਨਾਨਕ ਦੇ ਘਰ ਨੇ ਸਾਨੂੰ ਸ਼ਬਦ ਦਿੱਤਾ ਹੈ ਦ੍ਰਿਸ਼ਟਮਾਨ ਚ, ਇਸ ਲੋਕ ਦੀ ਭਾਸ਼ਾ ਵਿੱਚ waheguru waheguru. ਤੇ ਜਿਸ ਤਰ੍ਹਾਂ ਸਵਾਸ ਜਾ ਰਹੇ ਨੇ, ਕਹਿੰਦੇ ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੇ। ਸਵਾਸ ਅੰਦਰ ਜਾ ਰਿਹਾ ਹੈ ਤੇ ਵਾਹਿ ਕਹਿਣਾ ਹੈ, ਗਗਨ ਨੂੰ ਆ ਰਿਹਾ ਤੇ ਗੁਰੂ ਕਹਿਣਾ ਹੈ। ਇਹਨੂੰ ਕਹਿੰਦੇ ਧੁਨ ਮੇ ਧਿਆਨ। ਤੇ ਧਿਆਨ ਕਿੱਥੇ ਰੱਖਣਾ? ਧੁਨ ਵਿੱਚ, ਆਵਾਜ਼ ਵਿੱਚ। ਆਪਣੀ ਹੀ ਆਵਾਜ਼ ਨੂੰ ਅਸੀਂ ਆਪ ਸੁਣਨਾ ਹੈ। ਇਹ ਸਭ ਤੋਂ ਚੈਪਟਰ ਪਹਿਲਾ ਹੈਗਾ ਹੈ ਗੁਰੂ ਨਾਨਕ ਦੇ ਘਰ ਨੂੰ। ਅਗਰ ਤੁਸੀਂ ਨਿਰੰਕਾਰ ਨੂੰ, ਇਸ ਆਕਾਰ ਰਹਿਤ ਮਾਲਕ ਨੂੰ ਮਿਲਣਾ ਹੈ, ਇਸ ਆਕਾਰ ਰਹਿਤ ਨੂੰ।
ਇਸ ਆਕਾਰ ਰਹਿਤ ਮਾਲਕ ਨੂੰ ਮਿਲਣ ਲਈ ਸਾਨੂੰ ਧੁਨ ਵਿੱਚ ਧਿਆਨ ਰੱਖਣਾ ਪਏਗਾ। ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਤੇ ਉਹਦੇ ਨਾਲ ਹੋਏਗਾ ਕਿ ਗੁਰਮੁਖ ਅਕਥ ਕਹਾਣੀ। ਕਿਹਦੀ ਕਹਾਣੀ? ਉਹ ਮਾਲਕ ਜੋ ਆਪ ਕਹਾਣੀ ਕਰ ਰਿਹਾ ਹੈ, ਕਥਾ ਕਰ ਰਿਹਾ ਹੈ ਔਰ ਲਗਾਤਾਰ ਕਰ ਰਿਹਾ ਹੈ, ਉਹ ਲਗਾਤਾਰ ਕਰ ਰਿਹਾ ਹੈ। ਧੁਨ ਮੇ ਧਿਆਨ, ਧਿਆਨ ਮੈਂ ਜਾਣਿਆ ਗੁਰਮੁਖ ਅਕਥ ਕਹਾਣੀ। ਫਿਰ ਅੱਗੇ ਸਮਝਾਦਾ, ਅਕਥ ਕਹਾਣੀ ਪਦ ਨਿਰਬਾਣੀ ਕੋ ਵਿਰਲਾ ਗੁਰਮੁਖ ਬੁੱਝੇ। ਉਹ simran ਕਰਨ ਨਾਲ ਫਿਰ ਕੀ ਹੋਏਗਾ? ਉਹ ਮਨ ਜਿਹੜਾ ਹੈ ਨਾ, ਧਿਆਨ ਹੋਏਗਾ ਧੁਨ ਵਿੱਚ, ਵਿਚਾਰਾਂ ਤੋਂ ਰਹਿਤ ਮਨ ਹੋ ਜਾਏਗਾ ਤੇ ਉਹ ਆਪਣੇ ਘਰ ਚਲਾ ਜਾਏਗਾ। ਮਨ ਜੋ ਪ੍ਰਕਾਸ਼ ਰੂਪ ਮਨ ਹੈ ਨਾ, ਉਹ ਆਪਣੇ ਘਰ ਚਲਾ ਜਾਏਗਾ। ਕਹਿੰਦੇ ਬਾਰ ਬਾਰ, ਕਹਿੰਦੇ ਇਹਨੂੰ ਬਾਰ ਬਾਰ, ਕਹਿੰਦੇ ਬਾਰੰਗ ਬਾਰ ਬਾਰ ਪ੍ਰਭ ਜਪੀਏ, ਜਦ ਤੱਕ ਕਹਿੰਦੇ ਨੇ ਮਨ ਮਰ ਨਾ ਜਾਏ। ਮਨ ਮਰੇ ਧਾਤ ਮਰ ਜਾਏ, ਬਿਨ ਮਨ ਮੂਏ ਕੈਸੇ ਹਰ ਪਾਏ। ਤੇ ਜਦ ਤੱਕ ਇਹ ਮਨ ਮਰ ਨਹੀਂ ਜਾਂਦਾ, ਕਹਿੰਦੇ ਇੱਕ ਵਾਰੀ ਤੁਸੀਂ ਮਨ ਨੂੰ ਮਾਰ ਦਿਓ, ਫਿਰ ਇਹਨੂੰ ਕਹਿੰਦੇ ਮੈਂ ਆਪੇ ਜਿਵਾ ਦਾਂਗਾ। ਫਿਰ ਪਤਾ ਕੀ ਹੋਏਗਾ? ਫਿਰ ਮਾਲਕ ਆਪ ਉਹਨੂੰ ਜਨਮ ਦੇਵੇਗਾ। ਫਿਰ ਕਹਿੰਦੇ ਸਤਿਗੁਰੂ ਕੇ ਜਨਮੇ, ਜੇ ਸਤਿਗੁਰੂ ਦੇ ਘਰ ਜਨਮ ਹੋਏਗਾ ਨਾ, ਉਹ ਜਨਮ ਫਿਰ ਕਹਿੰਦੇ ਮਨ ਮਰੇ ਧਾਤ ਮਰ ਜਾਏ, ਬਿਨ ਮਨ ਮੂਏ ਕੈਸੇ ਹਰ ਪਾਏ। ਹੁਣ ਜਦ ਤੱਕ ਅਸੀਂ ਆਪਣੇ ਮਨ ਨੂੰ ਮਾਰਾਂਗੇ ਨਹੀਂ, ਤੇ ਮਾਰਨਾ ਕਿੱਥੋਂ ਹੈ? ਇਹ ਦ੍ਰਿਸ਼ਟਮਾਨ ਪਦਾਰਥਾਂ ਤੋਂ, ਜਿਹਦੇ ਨਾਲ ਸਾਨੂੰ ਪਿਆਰ ਪੈ ਗਿਆ ਹੈ। ਕੁਝ ਵਕਤੀ ਸਮੇਂ ਲਈ ਸਾਨੂੰ ਜੋ ਸਵਾਸ ਮਿਲੇ ਹਨ, ਤੇ ਉਹਨਾਂ ਨਾਲ ਅਸੀਂ ਉਹ ਪਦਾਰਥਾਂ ਵੱਲੋਂ ਅਸੀਂ ਮਨ ਨੂੰ ਮਾਰਨਾ ਹੈ ਕਿ ਇਹਨਾਂ ਨੂੰ ਅਸੀਂ ਛੱਡ ਕੇ ਚਲੇ ਜਾਣਾ ਹੈ ਇੱਕ ਦਿਨ। ਜਿਹਨੂੰ ਗੁਰਬਾਣੀ ਵਿੱਚ ਸਾਨੂੰ ਸਮਝਾ ਰਿਹਾ, ਜੋ ਘਰ ਛੱਡ ਗਵਾਵਨਾ ਸੋ ਰਤਾ ਮਨ ਮਾਹੇ, ਜਿੱਥੇ ਜਾਏ ਤੁਧ ਵਰਤਨਾ ਤਿਸ ਕੀ ਚਿੰਤਾ ਨਾਹੇ। ਕਿ ਜਿੱਥੇ ਤੇਰਾ ਨਿੱਜ ਘਰ ਹੈ, ਰੋਜ਼ ਅਸੀਂ ਸੋਹਿਲਾ ਸਾਹਿਬ ਦੀ ਬਾਣੀ ਚ ਪੜ੍ਹਦੇ ਹਾਂ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬੋਹਰ ਨਾ ਹੋਏਗੋ ਫੇਰਾ। ਪਰ ਨਿੱਜ ਘਰ ਦਾ ਨਹੀਂ ਸਾਨੂੰ ਪਤਾ। ਨਿੱਜ ਘਰ ਜਿਹੜਾ ਹੈ ਉਹ ਅਦ੍ਰਿਸ਼ਟ ਹੈ, ਜਿੱਥੇ ਸਾਡਾ ਪਿਤਾ ਵਸਦਾ ਹੈ, ਉਹ ਸਾਡਾ ਹੋਇਆ ਨਾ ਨਿੱਜ ਘਰ। ਤੇ ਉਹ ਅਸੀਂ ਨਿੱਜ ਘਰ ਦਾ ਭੇਦ ਸਾਨੂੰ ਹੋਏਗਾ ਜਦੋਂ ਅਸੀਂ ਬਾਰ-ਬਾਰ ਸਵਾਸ ਗ੍ਰਾਸ simran ਕਰਾਂਗੇ। ਜਦੋਂ simran ਕਰਾਂਗੇ ਸਾਡਾ ਮਨ ਆਪਣੇ ਘਰ ਜਾਏਗਾ, ਪਰ ਭੇਦ ਨਹੀਂ ਆਏਗਾ ਹਲੇ। ਬਾਰ-ਬਾਰ ਜਦੋਂ ਦ੍ਰਿੜ ਕਰਾਂਗੇ, ਉਹਨੂੰ ਕਹਿੰਦੇ ਨੇ ਧਰਮ ਦ੍ਰਿੜੋ ਹਰ ਨਾਮ ਧਿਆਵੋ, ਸਿਮਰਤ ਨਾਮ ਦ੍ਰਿੜਾਇਆ।
ਫਿਰ ਕਹਿੰਦੇ ਸਤਿਗੁਰੂ ਗੁਰ ਪੂਰਾ ਆਰਾਧੋ ਸਭ ਕਿਲਵਿਖ ਪਾਪ ਗਵਾਇਆ। ਤੇ ਇਹਨੂੰ ਕਹਿੰਦੇ ਉਸ ਮਾਲਕ ਨੂੰ ਕਹਿੰਦੇ ਤਦ ਤੱਕ ਦ੍ਰਿੜ, ਦ੍ਰਿੜ ਮਤਲਬ ਪੱਕਾ, ਦ੍ਰਿੜੋ ਧਰਮ ਦ੍ਰਿੜੋ ਹਰ ਨਾਮ ਧਿਆਵੋ ਸਿਮਰਤ ਨਾਮ ਦ੍ਰਿੜਾਇਆ। ਤੇ ਇਸ ਤਰ੍ਹਾਂ ਅਸੀਂ ਉਸ ਮਾਲਕ ਨੂੰ ਬਾਰ-ਬਾਰ ਬੇਨਤੀਆਂ ਤੇ ਜੋਦੜੀਆਂ ਕਰਨੀਆਂ ਹੈ, ਕਰ ਮਿੰਨਤ ਕਰ ਜੋਦੜੀ। ਇਹਨੂੰ ਜੇ ਮਿਲਣਾ ਹੈ ਨਿਰੰਕਾਰ ਨੂੰ ਮਿਲਣਾ ਹੈ, ਜੇ ਨਿਰੰਕਾਰ ਨੂੰ ਮਿਲਣਾ ਹੈ। ਜੇ ਕਹਿੰਦੇ ਨੇ ਗੁਰਬਾਣੀ ਪੜ੍ਹ ਕੇ ਅਸੀਂ ਖੋਜ ਨਹੀਂ ਕੀਤੀ, ਫਿਰ ਗੁਰਬਾਣੀ 'ਚ ਸਾਨੂੰ ਸਮਝਾ ਰਹੇ ਹਨ, ਪੜ੍ਹਿਆ ਮੈਲ ਨਾ ਉਤਰੇ ਪੁੱਛੋ ਗਿਆਨੀਆਂ ਜਾਏ, ਮਨਮੁਖ ਹਰ ਹਰ ਕਰ ਥਕੇ ਮੈਲ ਨਾ ਸਕਈ ਧੋਏ। ਤੋ ਜੋ ਅਸੀਂ ਅਭਿਆਸ ਕਰਾਂਗੇ ਨਾ, ਜਦੋਂ ਧੁਨ ਵਿੱਚ ਧਿਆਨ ਰੱਖ ਕੇ, ਧੁਨ ਮੇ ਧਿਆਨ ਧਿਆਨ ਮੈਂ ਜਾਣਿਆ ਗੁਰਮੁਖ ਅਕਥ ਕਹਾਣੀ, ਤੇ ਉਹ ਸਾਨੂੰ ਭੇਦ ਆਏਗਾ ਉਹਦਾ। ਉਹ ਮਾਲਕ ਦੀ ਜੋ ਕਥਾ ਕਰ ਰਹੇ ਨਾ ਮਾਲਕ, ਜਿਹਨੂੰ ਕਹਿੰਦੇ ਸ਼ਬਦ ਸਤ ਸਤ ਪ੍ਰਭ ਬਕਤਾ, ਫਿਰ ਹੋਏਗਾ ਕਿ ਕਿਤੇ ਸੁਰਤ ਨਾਲ ਸੁਣਿਆ ਜਾਏਗਾ। ਸੁਰਤ ਸਤ ਸਤ ਜਸ ਸੁਨਤਾ, ਉਹ ਮਾਲਕ ਜੋ ਜਸ ਕਰ ਰਿਹਾ, ਜੋ ਮਾਲਕ ਕਥਾ ਕਰ ਰਿਹਾ ਹੈ, ਉਹ ਕਥਾ ਕਿਹੜੀ ਹੈ ਜੋ ਦ੍ਰਿਸ਼ਟਮਾਨ ਭਾਸ਼ਾ ਵਿੱਚ ਨਹੀਂ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਧੁਰ ਕੀ ਬਾਣੀ। ਉਹ ਜਦੋਂ ਗੁਰੂ ਨਾਨਕ ਦੇਵ ਜੀ ਸੁਣਦੇ ਸੀ ਤੇ ਕਹਿੰਦੇ ਸੀ ਮਰਦਾਨਿਆਂ ਰਬਾਬ ਛੇੜ ਬਾਣੀ ਆਈ ਆ, ਤੇ ਉਹ ਫਿਰ ਇਸ ਲੋਕ ਦੀ ਭਾਸ਼ਾ ਵਿੱਚ ਬਿਆਨ ਕਰਕੇ ਦੱਸਦੇ ਸੀਗੇ, ਜਿਹੜੇ ਬਾਅਦ ਵਿੱਚੋਂ ਫਿਰ ਵੇਦ ਬਣ ਗਏ। ਤੇ ਹੁਣ ਗੁਰਬਾਣੀ 'ਚ ਤੇ ਸਾਨੂੰ ਦੱਸਿਆ ਵੇਦ ਕਤੇਬ ਸਿਮਰਤ ਸਭ ਸਾਸਤ ਇਨ ਪੜਿਆ ਮੁਕਤ ਨਾ ਹੋਏ, ਏਕ ਅੱਖਰ ਜੋ ਗੁਰਮੁਖ ਜਾਪੇ। ਹੁਣ ਉਹ ਇੱਕ ਅੱਖਰ ਕਿਹੜਾ ਹੈ? ਦ੍ਰਿਸ਼ਟਮਾਨ 'ਚ ਸਾਨੂੰ ਗੁਰੂ ਨਾਨਕ ਨੇ ਕਿਹਾ waheguru. ਸਾਡੀ ਜਪਜੀ ਸਾਹਿਬ ਦੀ ਭਾਸ਼ਾ ਪਹਿਲੇ ਨਾਮ ਹੈ ਨਾ, ਨਾਮ ਹੈ ਜਪ, ਤੇ ਜਪ ਨੂੰ ਅਸੀਂ ਜੀ ਕਹਿੰਦੇ ਸਤਿਕਾਰ ਵਜੋਂ, ਜਪ ਜੀ ਸਾਹਿਬ। ਜਾਂ ਕਿਸੇ ਦੀ ਜਿਸ ਤਰ੍ਹਾਂ ਦ੍ਰਿਸ਼ਟਮਾਨ 'ਚ ਸਤਿਕਾਰ ਹੁੰਦਾ ਨਾ, ਉਹਨੂੰ ਕਹਿੰਦਾ ਹੋਰ ਸਾਹਿਬ ਜੀ ਕੀ ਹਾਲ ਹੈ, ਤੇ ਉਹਨੂੰ ਜੀ ਕਰਕੇ ਅਸੀਂ ਲਗਾ ਦਿੰਦੇ ਹਾਂ ਜਪ ਜੀ। ਪਹਿਲੇ ਹੀ ਸਾਨੂੰ ਗੁਰੂ ਨਾਨਕ ਦੇਵ ਨੇ ਸਮਝਾਇਆ, ਪਹਿਲੇ ਤੁਸੀਂ ਨਾ ਜਪ ਕਰੋ, ਜਪ, ਉਹ ਜਪ ਤਪ ਬਣ ਜਾਏ ਤੁਹਾਡਾ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨ ਜਾਣਿਆ ਹਰਿ ਰਾਇਆ, ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਫਿਰ ਇਹ ਬੇਨਤੀ ਕਰਨੀ ਹੈ ਕਿ ਜੇ ਤੁਹਾਡਾ ਜਿਹੜਾ ਜਪ ਹੈ ਨਾ, ਜਿਹੜਾ ਤੁਸੀਂ ਜਦੋਂ ਅਭਿਆਸ ਕਰੋਗੇ, ਕਿਉਂਕਿ ਸਾਨੂੰ ਦੱਸਦਾ ਪੜ੍ਹਨਾ ਹੈ, ਖੋਜ ਕਰਨੀ ਹੈ, ਬਾਣੀ ਦੀ ਖੋਜ ਖੋਜ ਕੇ ਪੜ੍ਹਨਾ ਹੈ। ਅਗਰ ਖੋਜ ਕੇ ਨਹੀਂ ਪੜ੍ਹਾਂਗੇ ਤੇ ਸਾਨੂੰ ਕੁਝ ਲੱਭੇਗਾ ਨਹੀਂ। ਹੁਣ ਗੁਰਬਾਣੀ 'ਚ ਜਦੋਂ ਅਸੀਂ ਖੋਜਾਂਗੇ, ਉੱਥੇ ਲਿਖਿਆ ਰਾਮ ਨਾਮ ਰਤਨ ਕੋਠੜੀ ਗੜ ਮੰਦਰ ਏਕ ਲੁਕਾਨੀ। ਭਾਵ ਉਹ ਰਤਨ ਹੈਗਾ ਨਾ ਜਿਹੜਾ ਨਾਮ, ਉਹਨੂੰ ਕਹਿੰਦੇ ਮਾਲਕ ਨੇ ਲੁਕਾ ਕੇ ਰੱਖਿਆ ਹੈ ਕਿ ਬੱਚਾ ਆਏਗਾ ਤੇ ਇਹਨੂੰ ਇਹਦਾ ਖਜ਼ਾਨਾ ਦੇਵਾਂਗੇ। ਤੇ ਹੁਣ ਬੱਚਾ ਤੇ ਘਰ ਜਾਂਦਾ ਹੀ ਨਹੀਂ ਵਾਪਸ, ਉਹਦੇ ਦ੍ਰਿਸ਼ਟਮਾਨ ਪਦਾਰਥਾਂ 'ਚ ਹੀ ਖੋ ਗਿਆ ਹੈ। ਤੇ ਅਸੀਂ ਪਹਿਲਾ ਹੀ ਸਾਡਾ ਚੈਪਟਰ ਹੈ, ਅਸੀਂ ਉਸ ਮਾਲਕ ਨੂੰ ਬਾਰ-ਬਾਰ ਦ੍ਰਿੜ ਕਰਨਾ ਹੈ। ਜਦੋਂ ਦ੍ਰਿੜ ਕਰਾਂਗੇ ਨਾ, ਬਾਰ-ਬਾਰ ਕਰ ਮਿੰਨਤ ਕਰ ਜੋਦੜੀ ਮੈਂ ਪ੍ਰਭ ਮਿਲਨੇ ਕਾ ਚਾਓ। ਤੇ ਗੁਰੂ ਨਾਨਕ ਦੇਵ ਜੀ ਸਾਨੂੰ ਸਮਝਾ ਰਹੇ ਹਨ, ਕਹਿੰਦੇ ਵਣਜ ਕਰੋ ਵਣਜਾਰਿਓ ਵਖਰ ਲਿਓ ਸੰਭਾਲ, ਤੈਸੀ ਵਸ ਵਿਸਾਹੀਏ ਜੈਸੀ ਨਿਭੈ ਨਾਲ। ਹੁਣ ਨਾਲ ਦੇ ਉਹ ਜਾਣਾ ਨਹੀਂ, ਕੋਈ ਦ੍ਰਿਸ਼ਟਮਾਨ ਪਦਾਰਥ ਕੋਈ ਨਾਲ ਜਾਣਾ ਨਹੀਂ, ਚਾਹੇ ਅਸੀਂ ਧਨ ਕਮਾਇਆ ਹੋਏ, ਚਾਹੇ ਸੋਨਾ ਕਮਾਇਆ ਹੋਏ, ਚਾਹੇ ਹੀਰੇ ਰਤਨ ਜਿੰਨੇ ਮਰਜ਼ੀ ਕਮਾਇਆ ਹੋਣ, ਇਹ ਨਾਲ ਜਾਣਾ ਨਾਮ, ਨਾਮ ਨੇ ਨਾਲ ਜਾਣਾ ਸਾਡੇ। ਤੇ ਉਹ ਨਾਮ ਹੋਏਗਾ ਤੇ ਉਹਦਾ ਭੇਦ ਹੋਏਗਾ। ਅੰਤ ਸਮੇਂ, ਅੰਤ ਸਮੇਂ ਮਾਲਕ ਨੇ ਕਹਿੰਦੇ ਸੰਗ ਸਖਾ ਸਭ ਤਜ ਗਏ ਕੋ ਨਾ ਨਿਭਿਓ ਸਾਥ, ਕਹੋ ਨਾਨਕ ਇਹ ਬਿਪਤ ਮੈਂ ਟੇਕ ਏਕ ਰਘੁਨਾਥ। ਉਹ ਮਾਲਕ ਨੇ ਅੰਤਿਮ ਸਮੇਂ, ਅੰਤਿਮ ਸਮੇਂ ਇਸ ਲੋਕ ਦੇ ਜੋ ਸਾਡੇ ਸਾਥੀ ਹਨ, ਮਾਤਾ ਪਿਤਾ, ਇਸਤਰੀ, ਬੱਚੇ, ਉਹਨਾਂ ਨੇ ਵਕਤੀ ਸੰਜੋਗ ਕਿੱਥੋਂ ਤੱਕ ਹੈਗਾ ਹੈ? ਸ਼ਮਸ਼ਾਨ ਘਾਟ ਤੱਕ ਸਾਨੂੰ ਜਲਾ ਦੇਣਗੇ। ਉਸ ਤੋਂ ਬਾਅਦ ਉਹ ਮਾਲਕ ਨੇ ਸਾਨੂੰ ਸਾਡੇ ਨਾਲ ਨਿਭਣਾ ਹੈ ਨਾਲ। ਤੇ ਅਸੀਂ ਯਤਨ ਕਰੀਏ, ਬੜੇ ਸਮੇਂ ਬਾਅਦ ਸਾਨੂੰ ਮਨੁੱਖੀ ਜਾਮਾ ਮਿਲਿਆ ਹੈ ਤੇ ਬੜੀ ਕਿਰਪਾ ਹੋਈ ਹੈ ਸਾਡੇ ਤੇ, ਤੇ ਅਸੀਂ ਉਸ ਮਨੁੱਖੀ ਜਾਮੇ ਦਾ ਲਾਹਾ ਖੱਟੀਏ। ਤੇ ਸਾਡਾ ਪਿਤਾ ਹੈ ਇੱਕ ਅਦ੍ਰਿਸ਼ਟ, ਤੇ ਉਹਨੂੰ ਆਪਣੇ ਅਸੀਂ ਘਰ ਜਾਈਏ ਤੇ ਮਾਲਕ ਨੂੰ ਰਹਿੰਦੇ ਸਵਾਸਾਂ ਤੱਕ ਮਿਲੀਏ। ਅਗਰ ਸਾਡੇ ਸਵਾਸ ਖਤਮ ਹੋ ਗਏ, ਫਿਰ ਸਾਨੂੰ ਅੱਗੇ ਕਈ ਜਨਮ ਹੋ ਗਏ ਸਾਨੂੰ ਭਟਕਦਿਆਂ ਨੂੰ, ਜੂਨਾਂ ਵਿੱਚ ਜਾਂਦਿਆਂ ਨੂੰ, ਤੇ ਹੁਣ ਫਿਰ ਕਿਤੇ ਜੂਨਾਂ ਵਿੱਚ ਨਾ ਚਲੇ ਜਾਈਏ। ਤੇ ਮਾਲਕ ਅੱਗੇ ਬੇਨਤੀ ਕਰੀਏ, ਤੇ ਉਹ ਨਾਮ ਨੂੰ ਅਸੀਂ ਵਣਜ ਕਰੀਏ। ਵਣਜ ਕਰੋ ਵਣਜਾਰਿਓ, ਵਖਰ ਲੇਹੁ ਸੰਭਾਲ, ਤੈਸੀ ਵਸਤ ਵਿਸਾਈਏ ਜੈਸੀ ਨਿਭੈ ਨਾਲ। ਤੇ ਉਹ ਵਣਜ ਕਰਨਾ ਹੈ ਜੋ ਸਾਡੇ ਨਾਲ ਜਾਣਾ ਹੈ। ਇਹ ਨਹੀਂ ਨਾਲ ਜਾਣਾ ਸਾਡੇ ਜੋ ਅਸੀਂ ਕਮਾ ਰਹੇ ਨਾ, ਰਜੋ ਗੁਣ, ਤਮੋ ਗੁਣ, ਸਤੋ ਗੁਣ, ਰਜ ਗੁਣ, ਤਮ ਗੁਣ, ਸਤਗੁਣ ਕਹੀਏ ਇਹ ਤੇਰੀ ਸਭ ਮਾਇਆ। ਚੌਥੇ ਪਦ ਕੋ ਜੋ ਨਰ ਚੀਨੇ, ਤਿਨ ਹੀ ਪਰਮ ਪਦ ਪਾਇਆ। ਆਪਣੇ ਘਰ ਜਾਣਾ ਹੈ, ਆਪਣੇ ਘਰ ਜਾਣਾ ਹੈ ਤੇ ਉਸ ਮਾਲਕ ਨੂੰ ਯਾਦ ਕਰਨਾ ਪਏਗਾ, ਉਹਨੂੰ ਲੱਭਣਾ ਪਏਗਾ। ਔਰ ਹੈ ਉਹ ਸਾਹਮਣੇ ਹੀ। ਗੁਰਬਾਣੀ ਕਹਿ ਰਹੀ ਹੈ, ਕਹਿੰਦੇ ਆਪੇ ਕਰਤਾ ਕਰ ਕਰ ਵੇਖੇ, ਦੇਂਦਾ ਸਾਸ ਗਿਰਾਹਾ ਹੈ। ਆਪੇ ਕਰਤਾ, ਕਰਤਾ ਕੌਣ? ਜਿਹਨੇ ਸਾਨੂੰ ਇਸ ਲੋਕ ਵਿੱਚ ਭੇਜਿਆ ਹੈ। ਆਪੇ ਕਰਤਾ ਕਰ ਕਰ ਵੇਖੇ, ਦੇਂਦਾ ਸਾਸ ਗਿਰਾਹਾ ਹੈ। ਸਾਸ ਸਵਾਸ ਅਸੀਂ ਆਪ ਨਹੀਂ ਲੈ ਰਹੇ, ਉਹ ਮਾਲਕ ਸਾਨੂੰ ਦੇ ਰਿਹਾ ਹੈ। ਔਰ ਗਿਣਤੀ ਦੇ ਨੇ ਬਸ ਸਵਾਸ, ਗਿਣ ਘਾਲੇ ਸਭ ਦਿਵਸ ਸਾਸ, ਨਾ ਬੜਨ ਘਟਨ ਤਿਲ ਸਾਰ। ਤੇ ਅਸੀਂ simran ਨੂੰ ਦ੍ਰਿੜ ਕਰਨਾ ਹੈ, ਤਦ ਉਸ ਸ਼ਬਦ ਤੱਕ ਪਹੁੰਚਾਂਗੇ। ਤੇ ਅਸੀਂ ਹੁਣ ਦੋ ਕੁ ਮਿੰਟ simran ਕਰਕੇ ਸਮਾਪਤੀ ਕਰਦੇ ਹਾਂ, ਫਿਰ ਅਸੀਂ ਮਿਲਾਂਗੇ ਕੁਝ ਦਿਨ ਬਾਅਦ, ਫਿਰ ਮਿਲਾਂਗੇ। ਤੇ simran ਜੋ ਕਰਨਾ ਹੈ, ਧੁਨ ਵਿੱਚ ਧਿਆਨ ਰੱਖ ਕੇ ਆਪਣੀ ਹੀ ਆਵਾਜ਼ ਨੂੰ। ਗੁਰਬਾਣੀ ਸਾਨੂੰ ਦੱਸਿਆ ਨਾ, ਮੂੰਦ ਲਈਏ ਦਰਵਾਜ਼ੇ ਬਾਜੀਅਲੇ ਅਨਹਦ ਬਾਜੇ। ਕਹਿੰਦੇ ਇਹ ਦਰਵਾਜ਼ੇ ਜਿਹੜੇ ਨੇ ਨਾ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਵਾਇਆ। ਅਗਰ ਦਸਵੇਂ ਨੂੰ ਤੇ ਜਾਣਾ ਹੈ ਨਾ, ਤੇ ਇਹ ਨੌ ਦਰਾਂ ਨੂੰ ਇਹ ਨੇਤਰ ਬੰਦ ਕਰ ਲੈਣੇ ਨੇ, ਮੁਖ ਦੁਆਰਾ ਬੋਲਣਾ ਹੈ ਤੇ ਕੰਨਾਂ ਦੁਆਰਾ ਸੁਣਨਾ ਹੈ, ਤੇ ਆਪਣੀ ਹੀ ਆਵਾਜ਼ ਨੂੰ ਸੁਣੀ ਜਾਣਾ ਹੈ। ਸਵਾਸ ਅੰਦਰ ਜਾਏ ਵਾਹੇ ਕਹਿਣਾ ਹੈ, ਗਗਨ ਨੂੰ ਆਏ ਗੁਰੂ ਕਹਿਣਾ ਹੈ। ਆਓ ਦੋ ਕੁ ਮਿੰਟ simran ਕਰਕੇ ਫਿਰ ਸਮਾਪਤੀ ਕਰਦੇ ਹਾਂ। Waheguru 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 waheguru.
ਗੁਰਬਾਣੀ 'ਚ ਸਾਨੂੰ ਦੱਸਿਆ ਹੈ, ਸੁਖ ਨਾਹੀ ਬਹੁਤਾ ਧਨ ਖਾਟੇ, ਸੁਖ ਨਾਹੀ ਪੇਖੇ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁਖਾਂ ਹਰ ਹਰ ਗੁਣ ਗਾਏ। ਸਾਨੂੰ ਸੁੱਖ ਮਿਲਣਾ ਹੈ ਉਸ ਨਾਮ ਦੇ ਨਾਲ। ਜਦੋਂ ਅਸੀਂ ਨਾਮ ਤੱਕ ਪਹੁੰਚਾਂਗੇ, ਸਾਨੂੰ ਸੁੱਖ ਮਿਲਣਾ ਹੈ ਨਾਮ ਦੇ ਨਾਲ। ਸੋ ਅਸੀਂ ਉਸ ਨਾਮ ਤੱਕ ਪਹੁੰਚੀਏ। ਤੇ ਗੁਰਮੁਖ ਪਿਆਰਿਓ, ਇੱਕ ਬੇਨਤੀ ਹੈ, ਜੋ ਅਸੀਂ ਵਿਚਾਰ ਕੀਤੇ ਹਨ, ਆਪ ਜੀ ਇਹਨੂੰ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਤਾਂ ਕਿ ਇਹ ਜੋ ਹੈ ਮਾਲਕ ਦੀਆਂ ਗੱਲਾਂ ਨੇ। ਸਬਸਕ੍ਰਾਈਬ ਇਸ ਕਰਕੇ ਨਹੀਂ ਕਰਨਾ ਕਿ ਸਾਨੂੰ ਕੋਈ ਪੂੰਜੀ ਦੀ ਲੋੜ ਹੈ। ਸਾਡੀ ਪੂੰਜੀ ਉਹੀ ਹੈ ਕਿ ਜੋ ਕੋਈ ਅਗਰ ਦੇਖੇ, ਸੁਣੇ, ਮਾਲਕ ਦੀਆਂ ਗੱਲਾਂ ਨੇ। ਹੁਣ ਜਿਹਨੂੰ ਉਹਨੇ ਮਨਾਣਾ ਹੈ ਤੇ ਆਪ ਹੀ ਮਨਾਣਾ ਹੈ। ਤੇ ਆਪ ਕਿਰਪਾ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ, ਤਾਂ ਕਿ ਵੱਧ ਤੋਂ ਵੱਧ ਇਹ ਗੁਰੂ ਨਾਨਕ ਦੇ ਘਰ ਦਾ ਖਜ਼ਾਨਾ ਹੈ ਨਾ, ਤੁਹਾਡਾ ਵੀ ਖਜ਼ਾਨਾ ਵਧੇਗਾ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਸੋ ਇਤਨੇ ਹੀ ਵਿਚਾਰ ਕਰਦੇ ਹਾਂ, ਜੇ ਕੋਈ ਇਸ ਤਰ੍ਹਾਂ ਦਾ ਸ਼ਬਦ ਬੋਲਿਆ ਗਿਆ ਹੋਏ ਤੇ ਦਾਸ ਨੂੰ ਬਖਸ਼ ਦੇਣਾ ਜੀ, ਕਿਰਪਾ ਕਰਨੀ। waheguru ਜੀ ਕਾ khalsa, waheguru ਜੀ ਕੀ ਫਤਿਹ।